ਤੈਨ ਨਾਸਰੀ ਮਹਲਾ ਚੌਥਾ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕ ਵਸ ਹੈ ਕਾਮ ਤੈਨਾਂ ਸੋ ਐਸਾ ਹਰ ਧਿਆਇ ਮੇਰੇ ਜੀੜੇ ਤਾ ਸਰਬ ਸੁਖ ਪਾਵਹਿ ਮੇਰੇ ਮਨਾ ਜਪ ਮੰਨ ਸਤਨਾਮ ਸਦਾ ਸਤਨਾਮ ਹਲਤ ਪਲਤ ਮੁਖ ਊਜਲਾ ਹੋਈ ਹੈ ਨੇਤ ਧਿਆਈ ਹੈ ਹਰ ਪ੍ਰਖ ਨਿਰੰਜਣਾ ਰਹਾ ਓ ਜਹ ਹਰ ਸਿਮਰਨ ਭਿਆ ਤਹ ਉਪਾਦ ਗਤ ਕਿਨੀ ਵਡ ਭਾਗੀ ਹਰ ਜਪਣਾ ਜਨ ਨਾਨਕ ਕੋ ਮਤ ਦਿਨੀ ਜਪ ਹਰ ਭਵਜਲ ਤਰਣਾ ਇਹ ਹਰ ਸਿਮਰਨ ਭਇਆ ਤੈ ਉਪਾਦ ਗਤ ਕਿਨੀ ਵਡ ਭਾਗੀ ਹਰ ਜਪਣਾ ਜਨ ਨਾਨਕ ਕੋ ਗੁਰ ਇਹ ਮਤ ਦਿਨੀ ਜਾ ਪਹਾੜ ਭਵਜਲ ਤਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ